ਹੁੰਮਸ ਦੇ ਮੌਸਮ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਆਹ ਸਰੀਰਕ ਮੁਸ਼ਕਲਾਂ ਬਹੁਤ ਆਉਂਦੀਆਂ ਨੇ, ਜਿਸ ਵੱਲ ਹਰ ਇੱਕ ਬੱਚੇ ਤੋਂ ਲੈ ਕੇ ਜਵਾਨ ਤੇ ਜਵਾਨ ਤੋਂ ਲੈ ਕੇ ਵੱਡੀ ਉਮਰ ਦੇ ਹਰੇਕ ਔਰਤ ਮਰਦ ਨੂੰ ਧਿਆਨ ਰੱਖਣਾ ਚਾਹੀਦਾ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਸਰੀਰ ਦਾ ਹੋ ਸਕਦਾ। ਤੁਸੀਂ ਸਭ ਜਾਣਦੇ ਹੋ ਕਿ ਹੁੰਮਸ ਦੇ ਮੌਸਮ ਜਦੋਂ ਆਉਂਦਾ ਆ, ਲਗਭਗ ਜਦੋਂ ਕਿ ਬਰਸਾਤਾਂ ਸ਼ੁਰੂ ਹੁੰਦੀਆਂ ਨੇ ਤੇ ਇੰਨੀ ਜ਼ਿਆਦਾ ਘੁਟਨ ਹੁੰਦੀ ਆ ਕਿ ਸਰੀਰ ਦੇ ਵਿੱਚੋਂ ਮਤਲਬ ਬਹੁਤ ਜ਼ਿਆਦਾ ਗਰਮੀ ਮਹਿਸੂਸ ਹੁੰਦੀ ਆ। ਇਵੇਂ ਲੱਗਦਾ ਜਿਵੇਂ ਬੰਦੇ ਦੀ ਮੌਤ ਹੀ ਹੋ ਜਾਣੀ ਹੁੰਦੀ ਆ। ਹੱਥਾਂ ਪੈਰਾਂ 'ਚ ਬਹੁਤ ਗਰਮੀ ਲੱਗਦੀ ਆ, ਮਨੁੱਖ ਦਾ ਮਨ ਨਹੀਂ ਟਿਕਦਾ। ਜਦੋਂ ਵੀ ਹੁੰਮਸ ਦਾ ਮੌਸਮ ਆ ਜਾਂਦਾ, ਤੁਸੀਂ ਅਕਸਰ ਵੇਖਿਆ ਹੋਣਾ ਕਿ ਬਹੁਤ ਸਾਰੇ ਲੋਕਾਂ ਦਾ ਇਸ ਮੌਸਮ ਦੇ ਵਿੱਚ BP ਘਟਣ ਲੱਗ ਪੈਂਦਾ, ਜਿਹੜੇ ਖੂਨ ਦਾ ਸਰਕੂਲੇਸ਼ਨ ਉਹ ਘਟ ਜਾਂਦਾ ਆ, ਜਿਹੜੇ ਮਨੁੱਖ ਨੂੰ ਇਹਦੇ ਨਾਲ ਸਰੀਰ 'ਚੋਂ ਪਾਣੀ ਦੀ ਬਹੁਤ ਜ਼ਿਆਦਾ ਕਮੀ ਆ ਜਾਂਦੀ ਆ ਤੇ ਕਹਿਣ ਤੋਂ ਭਾਵ ਕਿ ਹੋਰ ਵੀ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀਆਂ ਸਰੀਰ ਦੇ ਵਿੱਚ ਇੱਕਦਮ ਆਉਣੀਆਂ ਸ਼ੁਰੂ ਹੋ ਜਾਂਦੀਆਂ। ਕਈ ਲੋਕ ਤਾਂ ਬੇਹੋਸ਼ ਤੱਕ ਹੋ ਜਾਂਦੇ ਨੇ, ਕਈ ਲੋਕਾਂ ਨੂੰ ਤਾਂ ਚੱਕਰ ਤੱਕ ਆ ਕੇ ਡਿੱਗ ਪੈਂਦੇ ਨੇ। ਇੰਜ ਇਹਨਾਂ ਨੂੰ ਮਤਲਬ ਵੱਡੀਆਂ ਘਟਨਾਵਾਂ ਨੂੰ ਜਨਮ ਦੇ ਦਿੰਦਾ ਹੈ ਹੁੰਮਸ। ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਹੁੰਮਸ ਦੇ ਮੌਸਮ ਦੇ ਵਿੱਚ ਬਹੁਤ ਸਾਰੇ ਭੈਣ ਭਰਾਵਾਂ ਨੂੰ ਚਾਹੀਦਾ ਕਿ ਉਹ ਆਪਣੀ ਖਾਣ ਪੀਣ ਦੀ ਡਾਈਟ ਵੱਲ ਜ਼ਰੂਰ ਧਿਆਨ ਦੇਣ। ਜਿਵੇਂ ਲੋੜ ਮੁਤਾਬਕ ਪਾਣੀ ਪੀਣਾ ਚਾਹੀਦਾ ਤੇ ਬਹੁਤਾ ਧੁੱਪ 'ਚ ਨਹੀਂ ਰਹਿਣਾ ਚਾਹੀਦਾ। ਜਿੰਨਾ ਸਾਨੂੰ ਲੂਣ ਦਾ ਜਾਂ ਕੋਈ ਠੰਡੀਆਂ ਚੀਜ਼ਾਂ ਜਿਹੜੀਆਂ ਨੇ ਆਪਾਂ ਨੂੰ ਸੇਵਨ ਕਰਨੀਆਂ ਚਾਹੀਦੀਆਂ ਨੇ। ਕੋਸ਼ਿਸ਼ ਕਰਨੀ ਚਾਹੀਦੀ ਹੈ ਇਹਨਾਂ ਮੰਥ ਦੇ ਵਿੱਚ ਕਿ ਸਾਡੇ ਜਿਹੜੇ ਲੋਕ ਨੇ ਲੂਣ ਜਿਹੜਾ ਬਹੁਤਾ ਜ਼ਿਆਦਾ ਲੂਣ ਨਾ ਖਾਣ, ਬਹੁਤਾ ਜ਼ਿਆਦਾ ਅਚਾਰ ਨਾ ਖਾਣ, ਜਾਂ ਇੰਜ ਕਹਿ ਲਓ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਤਲੀਆਂ ਚੀਜ਼ਾਂ ਨਾ ਖਾਣ, ਬੰਦ ਜੁੱਤੇ ਪੈਰਾਂ 'ਚ ਨਾ ਪਾ ਕੇ ਰੱਖਣ। ਕਈ ਵਾਰ ਆਪਾਂ ਕਿਸੇ ਰਿਸ਼ਤੇਦਾਰ ਦੇ ਜਾਣ ਦੇ ਚੱਕਰ 'ਚ, ਬਾਜ਼ਾਰ ਜਾਣ ਦੇ ਚੱਕਰ 'ਚ ਬੱਚਿਆਂ ਨੂੰ ਕਹਿ ਦਿੰਦੇ, "ਤੂੰ ਬੂਟ ਪਾ ਲਾ, ਬੁਰੇ ਲੱਗਦੇ ਨੇ।" ਇਹਨਾਂ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ। ਨਾਲ ਦੀ ਨਾਲ ਹੀ ਟਾਈਟ ਕੱਪੜੇ ਪਾਉਣ ਤੋਂ ਪਰਹੇਜ਼ ਕੀਤਾ ਜਾਵੇ। ਜਿਵੇਂ ਆਪਾਂ ਰੂਟੀਨ 'ਚ ਸਰਦੀਆਂ 'ਚ ਪਾਉਂਦੇ ਹਾਂ ਕੱਪੜੇ, ਜਿਵੇਂ ਕਈ ਮੁੰਡੇ ਪਾ ਲੈਂਦੇ ਨੇ, ਜੀਨ ਪਾ ਲਈ, ਟਾਈਟ ਜੀਨ, ਜਾਂ ਕਈ ਹੋਰ ਕਈ ਟਾਈਟ ਬਨੈਣ ਪਾ ਲਈ, ਜਾਂ ਕੁਛ ਵੀ ਲਾ ਲਓ ਤੁਸੀਂ, ਇਹਨਾਂ ਕੱਪੜਿਆਂ ਤੋਂ ਪਰਹੇਜ਼ ਕਰਨਾ ਚਾਹੀਦਾ, ਖਾਸ ਕਰਕੇ ਜਿਹੜੇ 2 ਮਹੀਨੇ ਹੁੰਮਸ ਦੇ ਹੋਣ। ਜੇ ਆਪਾਂ ਇਹ ਗਲਤੀਆਂ ਕਰਾਂਗੇ ਤਾਂ ਫਿਰ ਸਾਡਾ ਜਿਹੜਾ ਬਲੱਡ ਸਰਕੂਲੇਸ਼ਨ, ਜਿਹੜੀ ਸਾਡਾ ਨਬਜ਼ ਆ, ਉਹ ਘੱਟ ਚੱਲੂਗੀ ਤੇ ਸਾਡੀ ਮੌਤ ਤੱਕ ਵੀ ਹੋ ਸਕਦੀ ਆ। ਜਿਨ੍ਹਾਂ ਦੇ ਹਾਰਟ ਦੇ ਮਰੀਜ਼ ਨੇ, ਜਿਹੜੇ ਵੀ ਮੇਰੇ ਭੈਣ ਭਰਾ, ਉਹ ਜ਼ਰੂਰ ਇਸ ਵਿਸ਼ੇ ਵੱਲ ਧਿਆਨ ਦੇਣ। ਉਹ ਬਿਲਕੁਲ ਇਹ ਗਲਤੀ ਨਾ ਕਰਨ, ਉਹ ਲੂਜ਼ ਕੱਪੜੇ ਪਾਉਣ, ਠੰਡੀ ਜਗ੍ਹਾ ਤੇ ਰਹਿਣ, ਜਿੱਥੇ ਵੀ ਉਹਨਾਂ ਨੂੰ ਠੰਡਕ ਮਹਿਸੂਸ ਹੁੰਦੀ ਆ, ਤੇ ਕੋਸ਼ਿਸ਼ ਕਰਨ ਕਿ ਗਰਮ ਥਾਂ ਜਿੱਥੇ ਆਲਰੇਡੀ ਬੜੀ ਭੜਾਸ ਵੱਜਦੀ, ਉਧਰਲੇ ਪਾਸੇ ਨਾ ਜਾਣ, ਤਾਂ ਕਿ ਉਹਨਾਂ ਦੀ ਜ਼ਿੰਦਗੀ ਪਰਿਵਾਰ ਲਈ ਤੇ ਸਾਡੇ ਸਮਾਜ ਲਈ, ਸਾਡੇ ਲੋਕਾਂ ਲਈ ਬਹੁਤ ਅਹਿਮੀਅਤ ਰੱਖਦੀ ਆ। ਐਵੇਂ ਅਸੀਂ ਇਹਨਾਂ ਮਹੀਨਿਆਂ 'ਚ ਭੰਗਦੇ ਭਾੜੇ ਸਾਡਾ ਕੋਈ ਭੈਣ ਭਰਾ ਨੁਕਸਾਨ ਨਾ ਕਰ ਪਵੇ, ਕਿਉਂਕਿ ਇਹ ਹੁੰਮਸ ਜਿਹੜਾ ਵਾ ਬਹੁਤ ਹੀ ਖਤਰਨਾਕ ਹੁੰਦਾ। ਇਸੇ ਕਰਕੇ ਹੀ ਸਾਡੇ ਵੱਡਿਆਂ ਵਡੇਰਿਆਂ ਨੇ ਇਹਨਾਂ ਮਹੀਨਿਆਂ ਦੇ ਸਬੰਧ ਵਿੱਚ ਜਿਵੇਂ ਪੀਂਘ ਝੂਟਣੀ, ਖੀਰ ਖਾਣੀ, ਪੂੜੇ ਖਾਣੇ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਅਸੀਂ ਖੋਜੀਆਂ ਸੀ, ਜਿਨ੍ਹਾਂ ਦੀ ਬਹੁਤ ਜ਼ਿਆਦਾ ਅਹਿਮੀਅਤ ਆ। ਜਿਨ੍ਹਾਂ ਘਰਾਂ ਦੇ ਵਿੱਚ ਸਾਡੀਆਂ ਛੋਟੀਆਂ ਧੀਆਂ ਭੈਣਾਂ ਨੇ, ਉਹ ਇੱਥੇ ਵੀਡੀਓ ਵੇਖ ਸਕਦੀਆਂ ਨੇ ਕਿ ਇਹਨਾਂ ਮਹੀਨਿਆਂ 'ਚ ਪੀਂਘ ਕਿਉਂ ਝੂਟਣੀ ਚਾਹੀਦੀ ਆ, ਇਹਨਾਂ ਮਹੀਨਿਆਂ 'ਚ ਖੀਰ ਕਿਉਂ ਖਾਣੀ ਚਾਹੀਦੀ ਆ, ਇਹਨਾਂ ਮਹੀਨਿਆਂ 'ਚ ਗੁੜ ਵਾਲੇ ਜਿਹੜੇ ਹੈਗੇ ਨੇ ਮਾਲ ਪੂੜੇ ਕਿਉਂ ਖਾਣੇ ਚਾਹੀਦੇ ਨੇ, ਖੰਡ ਵਾਲੇ ਨਹੀਂ, ਗੁੜ ਵਾਲੇ। ਇਹਨਾਂ ਸਬੰਧ 'ਚ ਵੀਡੀਓ ਵੀ ਇਹ ਚੈਨਲ ਤੇ ਬਣੀਆਂ ਹੋਈਆਂ ਨੇ, ਜਿਨ੍ਹਾਂ ਨੂੰ ਬਹੁਤ ਸਾਰੇ ਭੈਣ ਭਰਾਵਾਂ ਨੇ ਵੇਖ ਕੇ ਇੱਕ ਚੰਗਾ ਹੁੰਗਾਰਾ ਦਿੱਤਾ, ਉਹਨਾਂ ਨੂੰ ਬਹੁਤ ਵਧੀਆ ਲੱਗਾ, ਕਿਉਂਕਿ ਨਿੱਕੀਆਂ ਨਿੱਕੀਆਂ ਗੱਲਾਂ ਅਸੀਂ ਕਈ ਵਾਰਾਂ ਭੁੱਲ ਜਾਂਦੇ ਹਾਂ। ਇਹਨਾਂ ਮਹੀਨਿਆਂ 'ਚ ਖਾਸ ਕਰਕੇ ਨਾ ਹੀ ਕੋਈ ਗਰਮ ਚੀਜ਼ ਖਾਓ, ਜਿਵੇਂ ਕਾਲੀ ਮਿਰਚ ਸਬਜ਼ੀਆਂ 'ਚ ਨਾ ਪਾਓ, ਲਾਲ ਮਿਰਚ ਸਬਜ਼ੀਆਂ 'ਚ ਨਾ ਪਾਓ, ਕੋਈ ਗਿਰੀ ਛੁਹਾਰਾ ਨਾ ਪਾਓ, ਕੋਈ ਕਿਸੇ ਤਰ੍ਹਾਂ ਦੇ ਮੂੰਗਫਲੀ ਦੇ ਦਾਣੇ ਨਾ ਖਾਓ, ਕੋਈ ਭੁੱਲ ਕੇ ਬਦਾਮ ਨਾ ਖਾਓ। ਜਾਣੀ ਕਿ ਉਹ ਪ੍ਰੋਡਕਟ ਜਿਹੜੇ ਸਾਡੇ ਸਰੀਰ 'ਚ ਐਨਰਜੀ, ਜਿਨ੍ਹਾਂ ਦੀ ਤਸੀਰ ਗਰਮ ਹੈ, ਉਹ ਬਿਲਕੁਲ ਨਾ ਖਾਓ, ਕਿਉਂਕਿ ਇਹ ਬਹੁਤ ਹੀ ਨੁਕਸਾਨਦਾਇਕ ਹੁੰਦੇ ਨੇ। ਇਹਦੇ ਨਾਲ ਸਿਹਤ 'ਤੇ ਬਹੁਤ ਜ਼ਿਆਦਾ ਵਿਗਾੜ ਪੈਂਦੇ ਨੇ, ਜਿਵੇਂ ਮੰਨ ਲਓ ਮੂੰਹ 'ਤੇ ਕਿੱਲ ਕਿੱਲ ਹੋ ਜਾਣੇ, ਲੱਕ 'ਤੇ ਕਿੱਲ ਹੋ ਜਾਣੇ, ਪਿੱਤ ਨਿਕਲ ਆਉਣੀ, ਖੁਜਲੀ ਹੁੰਦੀ ਰਹਿਣੀ, ਇਹ ਜਾਂ ਪੈਰਾਂ 'ਚੋਂ ਅੱਗ ਵਰ੍ਹਦੀ ਰਹਿਣੀ, ਇਹ ਸਾਰੀਆਂ ਗੱਲਾਂ ਫਿਰ ਇਹਨਾਂ ਮਹੀਨਿਆਂ ਦੀ ਉਪਜ ਹੁੰਦੀਆਂ ਨੇ। ਕੋਸ਼ਿਸ਼ ਕੀਤੀ ਜਾਵੇ ਕਿ ਠੰਡੀਆਂ ਚੀਜ਼ਾਂ ਹੀ ਖਾਧੀਆਂ ਜਾਣ ਤੇ ਗਰਮ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ। ਮੈਂ ਤੁਹਾਡਾ ਆਪਣਾ principal Bachittar Singh Tarsikka ਆਪਣੀ ਜ਼ਿੰਮੇਵਾਰੀ ਸਮਝ ਕੇ ਸਮੇਂ-ਸਮੇਂ ਤੇ ਉਹ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦਾ ਰਹਿੰਦਾ। ਤੁਸੀਂ ਅੱਗੇ ਭੈਣ ਭਰਾਵਾਂ ਨਾਲ ਸਾਂਝੀਆਂ ਕਰਦੇ ਰਹਿੰਦੇ ਹੋ। ਮੈਂ ਤੁਹਾਡਾ ਸਾਰਿਆਂ ਦਾ ਸਮਾਜ ਨੂੰ ਚੰਗੇ ਪਾਸੇ ਤੋਰਨ ਦੇ ਲਈ, ਸਹਿਯੋਗ ਕਰਨ ਦੇ ਲਈ ਧੰਨਵਾਦ ਵੀ ਕਰਦਾ ਹਾਂ ਤੇ ਆਸ ਕਰਦਾ ਜਿੰਨਾ ਚਿਰ ਅਸੀਂ ਜਿਉਂਦੇ ਹਾਂ, ਇਹ ਜੰਗ ਜਾਰੀ ਰੱਖਾਂਗੇ।